ਸਰਦਾਰਾ ਤੇਰੀ ਇੱਕ ਵੀਡੀਓ ਬਣਾਈ ਆ, ਬਹੁਤ ਵਧੀਆ ਬਣੀ ਆ ਹੁਣ। ਹਾਂ, ਕਿੱਦਾਂ ਕੋਈ ਬੋਨੇ ਬਾਨੇ ਬੂਟੇ ਵਾਲਾ ਮਧਰੇ ਰੋਗ ਵਾਲਾ ਤਾਂ ਨਹੀਂ ਮੈਨੂੰ ਦੱਸਿਆ ਕੋਈ। ਜਿਹੜਾ ਕੋਈ ਝੋਨਾ ਡੂੰਘਾ ਲੱਗਾ ਆ ਉਹ ਆ ਜ਼ਰੂਰ ਬੂਟਾ ਬਰੀਕ ਬਰੀਕ ਤੇ ਮਧਰਾ। ਉਹ ਉੱਦਾਂ ਵੀ ਆਮ ਵੀ ਬਿਮਾਰੀ ਨਾ ਹੋਵੇ ਤਾਂ ਵੀ ਉਹ ਬੂਟੇ ਹੁੰਦੇ ਹੀ ਆ ਵਿੱਚ ਬਰੀਕ ਤੇ ਮਾੜੇ ਹਨਾ। ਲੱਗੇ ਆ ਖਾਦ ਖੂਦ ਵਾਲੇ। ਆ ਗਿਆ ਅਮਰਜੀਤ ਪਾਉਂਦਾ ਪਾਉਂਦਾ ਖਾਦ। ਦੇਖਦੇ ਆ ਬਾਕੀ ਕਿੱਦਾਂ ਹੁੰਦੀ ਆ। ਬੱਤੀ ਆਉਂਦੀ ਆ ਤਾਂ ਭਰ ਜੂ, ਨਹੀਂ ਤਾਂ ਫਿਰ ਮੀਂਹ ਨਾ ਭਰ ਜੂਗਾ। ਉਹ ਕਹਿਣਾ ਜੀ ਰੋਜ਼ ਵੀਡੀਓ ਤੇ ਖਾਦ ਹੀ ਪਾਉਂਦੇ ਦਿਖਾਈ ਜਾਂਦੇ, ਹੁਣ ਕੰਮ ਹੀ ਖਾਦਾਂ ਦਾ ਆ। ਅੱਗੇ ਉਦੋਂ ਪਟਾਸ਼ ਪਟੂਸ਼ ਦੀ ਵੀਡੀਓ ਸੀਗੀ ਬਣਾਈ ਜਿਹੜੀ, ਅੱਜ ਯੂਰੀਆ ਪਾਉਣ ਡਏ ਆ। ਝੋਨੇ ਦੇ ਵਿੱਚ ਪਾਣੀ ਨਾ ਆਉਣ ਕਰਕੇ ਖਾਦ ਵੀ ਅੱਧਾ ਲੱਗਣ ਡਿਆ ਆ, ਬੱਤੀ ਆਉਣ ਨਹੀਂ ਡਈ ਤੇ ਮੀਂਹ ਵੀ ਨਹੀਂ ਪਿਆ। ਪੈ ਜਾਣਾ ਆ ਜਿੱਦਣ ਪਿਆ, ਕੱਟੇ ਰੋੜ ਹੀ ਪੈਣਾ ਆ, ਬੰਨੇ ਬੁੰਨੇ ਤੋੜਨੇ ਇਹਨੇ। ਤੇ ਆਹਾ ਕਿਆਰੇ ਜਿਹੜੇ 'ਚ ਹੁਣ ਖਾਦ ਪਾਉਣ ਡਿਆ, ਇਹਦਾ ਕੱਦੂ ਸਿਰਫ ਦੋ ਵਾਰੀ ਹੋਇਆ, ਇਹ 'ਚ ਪਾਣੀ ਨਹੀਂ ਖੜਦਾ। ਉਦਣ ਹਲੇ ਕੱਦੂ ਕਰਨਾ ਸੀਗਾ ਤੇ ਭਈਆਂ ਨੇ ਨਾ ਪੁੱਛਿਆ ਨਾ ਗਿੱਛਿਆ ਤਾਂ ਆ ਕੇ ਝੋਨਾ ਲਾਤਾ, ਉਹਦਾ ਕਰਕੇ ਚੱਕਰ ਪੈਂਦਾ। ਬਾਕੀ ਕਿਸੇ ਕਿਆਰੇ 'ਚੋਂ ਪਾਣੀ ਨਹੀਂ ਸੁੱਕਦਾ। ਇੱਕ ਵਾਰ ਪਾਣੀ ਦਿੱਤਾ ਦਸ ਦਸ ਦਿਨ ਨਹੀਂ ਪਾਣੀ ਸੁੱਕਦਾ ਤੇ ਇੱਦਾਂ ਭਰੇ ਆ ਖੜੇ ਬਾਕੀ ਸਾਰੇ ਝੋਨੇ। ਲੋ ਜੀ, ਅੱਜ ਚੱਲੇ ਸੀ ਫਗਵਾੜੇ ਨੂੰ ਤੇ ਮੀਂਹ ਪੈਣ ਡਿਆ ਰਸਤੇ 'ਚ, ਹਵੇਲੀ ਦੇ ਲਾਗੇ ਛਾਗੇ ਪਹੁੰਚੇ ਆ। ਪਿੰਡ ਵੀ ਪੈਣ ਡਿਆ, ਕੈਮਰੇ ਦੇਖੇ ਹੀ ਚਾਲੂ ਕਰਕੇ ਤੇ ਇੱਧਰਲੀ ਸਾਈਡ ਨੂੰ ਆਏ ਆ ਫਗਵਾੜੇ ਵੱਲ ਨੂੰ। ਤੇ ਮੀਂਹ ਪੈਂਦਾ ਆ, ਪੈਂਦਾ ਹੈਗਾ ਆ ਹਿਸਾਬ ਦਾ, ਕੋਈ ਇੰਨਾ ਜ਼ਿਆਦਾ ਜ਼ੋਰ ਦਾ ਨਹੀਂ, ਉਤਰਿਆ ਹੋਣੀ ਆ। ਦਸ ਕੁ ਮਿੰਟ ਹੋਏ ਪੈਣ ਲੱਗੇ ਨੂੰ। ਟਾਂਡੇ ਪਹਿਲਾਂ ਲੱਗ ਪਿਆ ਸੀ ਪੈਣ, ਪਿੰਡ ਵੀ ਪੈਣ ਡਿਆ ਤੇ ਇੱਥੇ ਵੀ ਪੈਣ ਡਿਆ ਆ। ਜਲੰਧਰ ਹਵੇਲੀ ਦੇ ਲਾਗੇ ਛਾਗੇ ਆ, ਵਿਕਟੋਰੀਆ ਗਾਰਡਨ। ਨਾਲ ਲੱਖੋ ਆਇਆ ਆ, ਲੱਖੋ ਦੇ ਨਾਲ ਆ। ਹੋਈ ਜਾਂਦਾ ਤੇਜ਼ ਮੀਂਹ। ਜਿੱਦਾਂ ਜਿੱਦਾਂ ਫਗਵਾੜੇ ਵੱਲ ਨੂੰ ਜਾਣ ਡਿਆ ਉਦਾਂ ਉਦਾਂ ਤੇਜ਼ ਹੋਣ ਡਿਆ। ਆਹ ਦੇਖੋ ਕਿੱਦਾਂ ਮੀਂਹ ਆ, ਦੜ ਦੜਾ ਦੜ ਪੈ ਆ ਗਿਆ ਆ ਹਵੇਲੀ ਦਾ ਲਾਗਾ ਛਾਗਾ। ਮੈਕਡੋਨਲਡ ਆ ਗਿਆ। ਇੱਥੇ ਘਟ ਗਿਆ ਮੀਂਹ।
ਉਹ ਉਧਰ ਨੂੰ ਹੀ ਆ ਪਿਆ ਮੈਂ।
ਹੂੰ, ਪੈਣਾ ਸਾਰੇ ਹੀ ਆ ਇਹ। ਉਹ ਪਏ ਨੂੰ ਹਫਤਾ ਤਾਂ ਹੋ ਚੱਲਾ ਮੀਂਹ ਨੂੰ।
ਲਓ ਜੀ, ਆਹ ਜਿਹੜਾ ਰੋਡ ਭਾਰਤ ਮਾਲਾ ਦੇ ਅਧੀਨ ਬਣਦਾ ਆ, ਚਹੇੜੂ ਉਹਦੇ ਪੁਲ ਬਣ ਡਏ ਆ। ਬੇਈ ਦੇ ਉੱਤੇ ਇੱਕ ਉਹ ਆ, ਦੋ ਉਹ ਮਗਰੋਂ ਦੇ ਵੱਡੇ ਵੱਡੇ ਆ ਗਏ ਬੇਈ ਦੇ ਉੱਤੇ ਦੁਬਾਰਾ ਮੁੜ ਕੇ। ਦੇਖਿਓ ਕਿੱਡੇ ਕਿੱਡੇ ਪੁਲ ਆ, ਮੈਂ ਦਿਖਾਉਣਾ। ਉਹ ਕਰੇਨਾਂ ਲੱਗੀਆਂ ਆ ਆਹ ਵਾਲੀਆਂ। ਉਹ ਦੋ ਪੁਲ ਉਹ ਬਣਦੇ ਆ, ਇੱਕ ਪੁਲ ਆ ਇੱਧਰ ਬਣਦਾ। ਇੱਥੇ ਘੁੰਮਣ ਘੇਰੀ ਜੀ ਪਾ ਕੇ ਲੰਘਣਾ ਇੱਥੋਂ ਦੀ ਰੋਡ। ਤੇ ਬੇਈ ਦੇ ਉੱਤੇ ਆ, ਮੀਂਹ ਪੈਣ ਡਿਆ ਆ, ਮੁੜ ਕੇ ਆਉਂਦੇ ਆ ਫਗਵਾੜਿਓਂ। ਆ ਆ ਜਾਂਦੇ ਇੱਥੇ ਪੁਲ ਉਹ, ਆ ਦੇਖੋ ਆਹ ਵਾਲੇ ਆ ਗਏ ਪੁਲ ਉਹ। ਇੱਕ ਉੱਚਾ ਆਉਂਦਾ ਆ, ਇੱਕ ਨੀਵਾਂ ਆਉਂਦਾ, ਤਿੰਨ ਆ ਪੁਲ ਇਹ ਬਰਾਬਰ ਬਰਾਬਰ। ਇੱਕ ਆ ਦੇਖੋ ਆਹ ਛੋਟਾ ਥੱਲੇ, ਉਹ ਗੱਭੇ ਆ, ਆਹ ਦੋ ਇੱਧਰ ਆ। ਇਹ ਸਾਰਾ ਬੇਈ ਦੇ ਉੱਤੇ ਜੁਗਾੜ ਬਣ ਡਿਆ ਆ। ਲਓ ਜੀ, ਬੱਤੀ ਆਈ ਦੋ ਤਿੰਨਾਂ ਦਿਨਾਂ ਬਾਅਦ ਅੱਜ। ਜਿਹੜਾ ਟਰਾਂਸਫਾਰਮ ਰੱਖਿਆ ਸੀ, ਨਵਾਂ ਰਖਾਇਆ ਸੀ, ਉਹ ਟਰਾਂਸਫਾਰਮ ਫੇਰ ਸ਼ਾਰਟ ਆ, ਉਹਦਾ ਕਰਕੇ ਬੱਤੀ ਨਹੀਂ ਆਉਂਦੀ ਸੀ। ਸੁੱਚ ਕੱਟ ਕੇ ਗਏ ਬਿਜਲੀ ਵਾਲੇ, ਜਦੋਂ ਲਾਇਆ ਉਹਦੇ ਫੇਰ ਪਟਾਕੇ ਪਏ ਟਰਾਂਸਫਾਰਮ ਦੇ। ਤੇ ਕਮਾਦ ਨੂੰ ਪਾਣੀ ਮੋੜਿਆ ਆ, ਵਿੱਚ ਪਾਉਣ ਡਏ ਆ ਉਹਦੇ ਯੂਰੀਆ। ਆਹ ਬੋਰਾ ਇੱਕ ਵਿੱਚ ਪਾਇਆ ਆ, ਇਹਨੂੰ ਹੋ ਗਿਆ ਘੰਟਾ ਕੁ ਪਾਏ ਨੂੰ। ਪਾੜਿਆ ਪੂੜਿਆ ਨੀ ਕਿਸੇ ਤੋਂ, ਇਦਾਂ ਹੀ ਰੱਸੀ ਪਾ ਕੇ ਤਾਂ ਇਹਨੂੰ ਵਿੱਚ ਰੱਖ ਦਿੱਤਾ ਆ। ਤੇ ਘੰਟਾ ਅੱਧਾ ਕੁ ਘੰਟਾ ਹੋਰ ਇਹ ਚੱਲੂਗਾ, ਜਦੋਂ ਦੋ ਕੁ ਘੰਟੇ ਚੱਲ ਜਾਂਦਾ ਇੱਕ ਬੋਰਾ। ਦੋ ਕੁ ਘੰਟੇ ਮੋਟਰ ਚੱਲ ਗਈ ਪਹਿਲਾਂ, ਦੋ ਘੰਟੇ ਬਾਅਦ ਬੋਰਾ ਰੱਖਤਾ, ਚਾਰ ਘੰਟੇ ਹੋ ਗਏ, ਦੋ ਘੰਟੇ ਆਹ ਬੋਰੇ ਨੇ ਕੱਢ ਜਾਣੇ ਆ, ਜਦ ਤੱਕ ਕਮਾਦ ਭਰ ਜਾਣਾ ਆ। ਮੈਂ ਇਦਾਂ ਹੀ ਅਖੀਰਲਾ ਯੂਰੀਆ ਪਾਉਣਾ ਹੁੰਦਾ ਕਮਾਦ ਨੂੰ, ਤੇ ਚਲੇ ਦੇ ਵਿੱਚ ਰੱਖ ਕੇ ਖੋਰ ਦਈਦਾ ਆ। ਕਿਉਂ ਹੁਣ ਕਮਾਦ ਹੱਲੇ ਨਾ ਤਾਂ ਬੰਨਣ ਵਾਲਾ ਹੀ ਹੋਇਆ ਆ, ਤੇ ਨਾ ਇਹਨੂੰ ਅੱਗੇ ਖਾਦ ਹੀ ਕੋਈ ਵੱਧ ਵੁੱਧ ਪਾਇਆ ਆ, ਹਿਸਾਬ ਨਾਲ ਹੀ ਆ ਕਮਾਦ ਆ। ਦੇਖੋ ਉਹ ਸਾਬੇ ਵਾਲਾ ਸੰਗਾ ਲਾਗੇ ਉਹ ਚੜਿਆ ਪਿਆ ਕਮਾਦ, ਤੇ ਇਹ ਆਪਣੇ ਹਿਸਾਬ ਨਾਲ ਹੀ ਆ। ਉਹ ਲਾਗੇ ਮੰਗੇ ਦਾ ਆ, ਉਹ ਵੀ ਕਮਾਦ ਚੜਿਆ ਆ, ਉਹਨੇ ਖਾਦਾਂ ਖੁੱਦਾਂ ਪਾਈਆਂ, ਆਪਾਂ ਖਾਦਾਂ ਨਹੀਂ ਪਾਈਆਂ ਗੁੜ ਦਾ ਕਰਕੇ। ਹੁਣ ਆ ਦੋ ਬੋਰੇ ਖੋਰ ਕੇ ਪਾ ਦੇਣੇ ਆ, ਤੇ ਇੰਨੇ ਨਾਲ ਇਹ ਵਧੀਆ ਹੋ ਜਾਣਾ ਕਮਾਦ। ਰੱਖੇ ਆ ਬੋਰਾ ਇੱਕ ਵਿੱਚ ਰੱਖਿਆ ਆ ਪਾਣੀ ਦੇ, ਇੱਕ ਉੱਤੇ ਰੱਖਿਆ ਆ, ਇਹ ਵੀ ਰੱਖ ਦੇਣਾ ਅੱਧੇ ਪੌਣੇ ਘੰਟੇ ਤੱਕ। ਤੇ ਇੰਨੇ ਨਾਲ ਖੁਰ ਕੇ ਚੱਲ ਜੂਗਾ ਕਮਾਦ 'ਚ, ਉਹਨੇ ਨਾਲ ਕਮਾਦ ਸਹੀ ਹੋ ਜਾਣਾ। ਅੱਗੇ ਵੀ ਇੱਦਾਂ ਹੀ ਰੱਖਦਾ ਹੁੰਦਾ ਮੈਂ। ਆਇਆ ਆ ਲੱਖਾ, ਲੱਖਾ ਵੀ ਬੈਠਾ ਆ ਕੇ ਲੱਗਾ ਆ ਫੋਨ ਦੁਆਲੇ। ਛਿੱਟਾਂ ਮਾੜੀਆਂ ਹੀ ਅੱਜ ਪਈਆਂ ਆ, ਤੇ ਬੱਤੀ ਚੱਲੀ ਨੀ ਗੀ, ਅਗਲੀਆਂ ਮੋਟਰਾਂ ਬੰਦ ਆ, ਟਰਾਂਸਫਾਰਮ ਛਾੜਿਆ, ਜੇਈ ਨੂੰ ਕੀਤਾ ਫੋਨ, ਹੁਣ ਸਵੇਰੇ ਚੈੱਕ ਕਰੂਗਾ ਉਹ।
ਤੇ ਬਾਕੀ ਚੱਲੀ ਜਾਂਦੇ ਕੰਮ ਕੁੰਮ, ਬੱਦਲਵਾਈ ਪੂਰਾ ਹੋਇਆ ਆ। ਦੇਖੋ ਦੱਸਦੇ ਹੈਗੇ ਆ ਮੀਂਹ ਵੀ ਭਾਰੀ ਤੋਂ ਭਾਰੀ ਵਰਖਾ ਆ, ਪਤਾ ਨਹੀਂ ਕਿੱਦਾਂ ਹੋਣੀ ਕਿੱਦਾਂ ਨਹੀਂ। ਇੱਕੀ ਦੀ ਰਾਤ ਤੋਂ ਲੈ ਕੇ ਤੇ ਪੱਚੀ ਦੀ ਰਾਤ ਤੱਕ ਵਿੱਚ ਮੀਂਹ ਹੈਗਾ ਆ, ਕਿੰਨਾ ਪੈਂਦਾ ਕਿੰਨਾ ਨਹੀਂ। ਜਲੰਧਰ ਤਾਂ ਅੱਜ ਕਾਫੀ ਮੀਂਹ ਪਿਆ ਆ, ਫਗਵਾੜੇ ਵੱਲ ਨੂੰ ਵੀ ਸੋਹਣਾ ਪੈ ਗਿਆ ਤੇ ਇੱਥੇ ਵੀ ਆਪਣੇ ਪਿਆ ਉੱਦਾਂ, ਪਰ ਇੰਨਾ ਜ਼ਿਆਦਾ ਨਹੀਂ ਪਿਆ। ਤੇ ਝੋਨਾ ਕਮਾ ਦੇ ਮੀਂਹ ਦੇ ਸਿਰ 'ਤੇ ਹੀ ਆ ਵੀ ਟਰਾਂਸਫਾਰਮ ਜਿਉਂ ਪਹਿਲਾਂ ਮੀਂਹ ਪੈ ਗਿਆ ਪੈ ਗਿਆ ਉੱਤੇ ਝੋਨਾ ਲੱਗ ਗਿਆ ਆ। ਉਹ ਤੋਂ ਬਾਅਦ ਦੇ ਵਿੱਚ ਇੱਕ ਦਿਨ ਚੱਲਿਆ ਰੱਖ ਕੇ ਟਰਾਂਸਫਾਰਮ, ਉਹ ਵੀ ਚਾਰ ਘੰਟੇ ਚੱਲੀ ਆ ਬੱਤੀ, ਮੁੜ ਕੇ ਟ੍ਰਿਪ ਹੋ ਗਈ। ਫਿਊਜ਼ ਉਡਾਈ ਜਾਂਦੇ ਸੀ, ਜਦੋਂ ਫਿਊਜ਼ ਲਾਉਂਦੇ ਸੀ ਫੇਰ ਚੱਲ ਜਾਂਦਾ ਸੀ, ਫੇਰ ਕਿਤੇ ਮਾੜਾ ਜਿਹਾ ਮੀਂਹ ਪੈਂਦਾ। ਹੁਣ ਅੱਜ ਹੁਣ ਦੇਖਿਆ ਉਹਨੇ ਤੇਲ ਮਾਰਿਆ ਬਾਹਰ ਟਰਾਂਸਫਾਰਮ ਨਵੇਂ ਨਹੀਂ, ਤੇ ਹੁਣ ਉਹਦਾ ਸੁੱਚ ਕੱਟਿਆ ਤੇ ਉਹ ਚੱਲਿਆ ਆ ਲਾਈਨ, ਨਹੀਂ ਤਾਂ ਲਾਈਨ ਬੰਦ ਹੋਈ ਜਾਂਦੀ ਸੀ। ਸਵੇਰੇ ਆਉਣਗੇ ਬਿਜਲੀ ਵਾਲੇ, ਦੇਖਦੇ ਆ ਕੀ ਬਣਦਾ ਟਰਾਂਸਫਾਰਮ ਦਾ, ਲੂਸ ਗਿਆ ਆ ਕਿ ਉੱਦਾਂ ਕੋਈ ਫਾਲਟ ਪਿਆ ਲਾਈਨ ਲੂਨ 'ਚ ਕਿਤੇ, ਹੁਣ ਸਵੇਰੇ ਪਤਾ ਲੱਗੂ। ਇੱਧਰ ਟਰੈਕਟਰ ਧਵਾ ਕੇ ਖੜ੍ਹਾ ਕੀਤਾ ਕੱਦੂ ਤੋਂ ਬਾਅਦ 'ਚ, ਡੀਜ਼ਲ ਮਾਰਿਆ ਉੱਤੇ, ਕੁਤੜੀ ਬਰੀ ਮਰੀ ਆ ਸਾਰੇ, ਕੁਤੜੀ ਕੁਤੜੀ ਮਰੀ ਆ ਉੱਤੇ, ਬਹੁਤ ਜ਼ਿਆਦਾ ਕੁਤੜੀ ਆ। ਉਹ ਡੀਜ਼ਲ ਵਾਲੀ ਟੈਂਕੀ 'ਤੇ ਵੀ ਮਰੀ ਆ ਇੱਦਾਂ ਹੀ, ਮਗਰਾਟਾਂ 'ਤੇ ਮਰੀ ਆ। ਡੀਜ਼ਲ ਸਿਰਫ ਵੱਜਾ ਜਿੱਥੇ ਡੀਜ਼ਲ 'ਤੇ ਜਾ ਕੇ ਲੱਗ ਗਈ ਉੱਥੇ ਹੀ ਉਹ ਮਰੀ ਜਾਂਦੀ ਕੁਤੜੀ। ਅਤੇ ਚਾਰ ਬੋਰੇ ਰਹਿੰਦੇ ਸੀਗੇ ਇੱਥੇ, ਉਹ ਹੁਣ ਚੱਕ ਕੇ ਖੰਡ ਆਏ ਆ। ਇੱਕ ਬੋਰਾ ਪਿੰਡੋਂ ਲਿਆਵਾਂਗੇ, ਪਿੰਡ ਪਿਆ ਆ ਖਾਦ ਪੈਣੇ ਆ ਇੱਥੇ ਸਵਾ ਕੁ ਚਾਰ ਬੋਰੇ, ਸਾਢੇ ਚਾਰ ਬੋਰੇ ਪੈਣੇ ਆ, ਦੇਖਦੇ ਨਾ ਉਹ ਪਿੰਡੋਂ ਲੈ ਆਵਾਂਗੇ ਬੋਰਾ। ਹੋ ਗਿਆ ਚਾਰ, ਕਰ ਲਾ ਉੱਤੇ ਪੱਲਾ, ਮੁੱਕ ਚੱਲਾ ਅੱਜ ਦੂਜੇ ਯੂਰੀਏ ਦਾ ਵੀ ਕੰਮ। ਬਾਕੀ ਅੰਬ ਲੱਗੇ, ਅੰਬ ਹੈਗੇ ਆ, ਇਹਨੂੰ ਮੱਖੀ ਜਿਹੀ ਪੈ ਗਈ ਆ, ਉਹਦਾ ਕਰਕੇ ਖਰਾਬ ਹੋਈ ਜਾਂਦੇ ਸਾਰੇ ਅੰਬ। ਮੱਖੀ ਆ ਛੋਟੀ ਜਿਹੀ, ਉਹਦੇ ਉੜੀ ਫਿਰਦੀ, ਉਹ ਵਿੱਚ ਡੰਗ ਮਾਰਦੀ ਆ, ਉਹਦੇ ਨਾਲ ਹੀ ਖਰਾਬ ਹੋਈ ਜਾਂਦੇ ਅੰਬ। ਆਹ ਤਾਂ ਹੋਰ ਮਖਰੈਲ ਬੈਠੀ ਆ ਉੱਤੇ, ਪਰ ਮੱਖੀ ਹੋਰ ਆ ਇੱਕ ਉਹ, ਆਹ ਆਹ ਮੱਖੀ ਕਰਦੀ ਆ ਖਰਾਬ ਇਹਨੂੰ ਅੰਬ ਨੂੰ, ਆਹ ਵਾਲੀ। ਇਹ ਇੱਦਾਂ ਵਿੱਚ ਡੰਗ ਮਾਰ ਕੇ ਆਂਡੇ ਦੇ ਦਿੰਦੀ ਆ ਤੇ ਉਹਨਾਂ ਅੰਬ ਖਰਾਬ ਹੋਣ ਡਏ ਆ ਸਾਰੇ। ਸਾਡੇ ਵੀ ਇੱਦਾਂ ਹੀ ਹੋਏ ਆ ਇੱਕ, ਇਹਨਾਂ ਦੇ ਵੀ ਇੱਦਾਂ ਹੀ ਹੋਣ ਡਏ। ਉਹਦੇ ਥੱਲੇ ਢੇਰ ਲੱਗਾ ਪਿਆ ਅੰਬਾਂ ਦਾ, ਹੱਲੇ ਨਾਲੇ ਚੱਕ ਲੈਂਦੇ ਆ ਰੋਜ਼ ਇਹ, ਤੇ ਇਹਨਾਂ ਦੇ ਵੀ ਢੇਰ ਲੱਗਾ, ਸਾਡੇ ਤਾਂ ਬਹੁਤ ਜ਼ਿਆਦਾ ਲੱਗਾ ਇਹ ਢੇਰ। ਆਹ ਪਹਿਲਾ ਕੰਬਾਈਨ ਜਿਹੜੀ ਫੋਰ ਬਾਈ ਫੋਰ ਕਰਾਈ ਆ, ਉਹਦਾ ਹਿੱਸਾ ਲਾਇਆ ਪਿਆ ਆ, ਮਗਰ ਉਹ ਸਤਾਰਾਂ ਟੇਲਰ ਪਏ ਆ। ਮੀਂਹ ਅੱਜ ਪੈ ਗਿਆ ਸੋਹਣਾ, ਰਾਤ ਪੌਣੇ ਕੁ ਚਾਰ ਵਜੇ ਚੱਲਿਆ ਸੀ ਮੀਂਹ ਤੇ ਪੈ ਗਿਆ ਛੇ ਸੱਤ ਵਜੇ ਤੱਕ ਮੀਂਹ ਪਿਆ ਅੱਜ।
ਠੀਕ ਆ, ਗੁਜ਼ਾਰਾ ਜਿਹਾ ਹੋ ਗਿਆ ਆ। ਉਹ ਟਰਾਂਸਫਾਰਮਰ ਤਾਂ ਫੇਰ ਖਰਾਬ ਆ, ਮੋਟਰਾਂ ਚੱਲੀਆਂ ਹੀ ਨਹੀਂ ਉੱਧਰਲੀਆਂ। ਨਵਾਂ ਲਿਆ ਕੇ ਰੱਖਿਆ ਸੀ ਟਰਾਂਸਫਾਰਮਰ, ਨਵੇਂ ਦੇ ਵਿੱਚ ਹੀ ਉਹਦੇ ਪਤਾ ਨਹੀਂ ਗਾਂਹ ਫਾਲਟ ਆ ਕੀ ਆ, ਉਹ ਲਾਈਨ ਉਦੋਂ ਹੀ ਬਹਿ ਜਾਂਦੀ ਆ ਜਦੋਂ ਸੁੱਚ ਲੱਗਾ ਹੁੰਦਾ ਜਾਂ ਫਿਊਜ਼ ਜਿਹੜਾ ਆਉਂਦਾ ਆ। ਹੁਣ ਕੱਲ੍ਹ ਦੇ ਤਾਂ ਪਟਾਕੇ ਚੱਲੀ ਜਾਂਦੇ ਸੀਗੇ, ਤੇਲ ਤੂਲ ਕੱਢ ਕੇ ਬਾਹਰ ਮਾਰਿਆ ਆ, ਸੁੱਚ ਕੱਟਿਆ ਆ ਉਹਦੇ ਕਹਿਣ ਦੇ ਉੱਤੇ। ਦੂਏ ਦੇ ਜੇਈ ਨੂੰ ਕੀਤਾ ਸੀ ਫੋਨ, ਸੁੱਚ ਕੱਟਿਆ, ਕਹਿੰਦਾ ਅੱਜ ਘੱਲਦਾ ਬੰਦੇ। ਉਹ ਮੋਟਰਾਂ ਚੱਲੀਆਂ ਨੂੰ ਅੱਜ ਤੇਰਾਂ ਚੌਦਾਂ ਦਿਨ ਹੋ ਗਏ, ਇੱਕ ਦਿਨ ਚੱਲੀਆਂ ਸੀ ਵਿੱਚੋਂ ਤਿੰਨ ਚਾਰ ਪੰਜ ਕੁ ਘੰਟੇ ਇੱਕ ਦਿਨ ਚੱਲੀਆਂ, ਇੱਕ ਦਿਨ ਦੋ ਤਿੰਨ ਘੰਟੇ ਚੱਲੀਆਂ, ਮੁੜ ਕੇ ਲਾਈਨ ਹੀ ਬੰਦ ਆ ਉੱਦਣ ਦੀ। ਡਬਲ ਪਾਵਰ ਵੀ ਮਰ ਗਈ। ਰਾਤ ਆਈ ਬੱਤੀ ਤੇ ਕੱਲ੍ਹ ਵੀ ਫਾਲਟ ਰਿਹਾ। ਅਤੇ ਰਾਤੀ ਬੱਤੀ ਦੇਣੀ ਸੀ ਇਹਨਾਂ ਨੇ ਦੋ ਵਜੇ, ਉਹ ਦਿੱਤੀ ਦਸ ਵਜੇ ਦੇਣੀ ਸੀ, ਰਾਤ ਦਿੱਤੀ ਆ ਡੇਢ ਵਜੇ ਬੱਤੀ। ਅਤੇ ਸਵੇਰੇ ਫੇਰ ਚੱਲ ਗਈ ਪੌਣੇ ਚਾਰ ਅਠੱਤੀ ਕਿਤੇ। ਚੱਲੀ ਜਾਂਦਾ ਕੰਮ, ਦਿਖਾਉਂਦੇ ਬਾਕੀ। ਝੋਨੇ ਦੇ ਚੰਗੇ ਭਰ ਗਏ ਆ, ਮੀਂਹ ਚੰਗਾ ਪੈ ਗਿਆ, ਚਾਰ ਤੋਂ ਸੱਤ, ਪੌਣੇ ਚਾਰ ਤੋਂ ਸੱਤ ਵਜੇ ਤੱਕ ਪੈ ਗਿਆ। ਹੁਣ ਵੀ ਬੱਦਲਬਾਈ ਪੂਰੀ ਆ, ਹੈ ਨਹੀਂ ਸੀ ਪਾਣੀ ਕਿਸੇ ਵੀ ਝੋਨੇ 'ਚ, ਪਰ ਇੰਨਾ ਆ ਵੀ ਪਾਣੀ ਪੂਰੇ ਝੋਨਿਆਂ 'ਚ ਹੋ ਗਿਆ ਆ। ਮੋਟਰਾਂ ਨਹੀਂ ਚੱਲੀਆਂ, ਤੇਰਾਂ ਬਾਰਾਂ ਤੇਰਾਂ ਦਿਨ ਹੋ ਗਏ ਆ। ਸੱਤ ਦਿਨ ਪਹਿਲਾਂ ਲੂਸਾ ਰਿਹਾ ਟਰਾਂਸਫਾਰਮ, ਉਹ ਤੋਂ ਅਗਲੇ ਦਿਨ ਬੱਤੀ 'ਚ ਫਾਲਟ ਆ ਗਿਆ, ਉਹ ਤੋਂ ਅਗਲੇ ਦਿਨ ਚਲਾਈਆਂ ਮੋਟਰਾਂ ਤਾਂ ਤਿੰਨ ਕੁ ਚਾਰ ਘੰਟੇ ਚੱਲੀਆਂ ਤਾਂ ਤੇਲ ਮਾਰ ਗਿਆ ਟਰਾਂਸਫਾਰਮ। ਉੱਦਣ ਦਾ ਹੀ ਮੁੜ ਕੇ ਹੁਣ ਬੱਤੀ ਆਈ ਨਹੀਂ, ਡਬਲ ਪਾਵਰ ਵੀ ਮਰ ਗਈ, ਦੂਜੀ ਵੀ ਮਰ ਗਈ, ਕੱਲ੍ਹ ਵੀ ਮਰ ਗਈ ਬੱਤੀ। ਕੱਲ੍ਹ ਲਾਇਆ ਸੀ ਸੁੱਚ ਤੇ ਕੱਲ੍ਹ ਪਟਾਕੇ ਪੈ ਗਏ। ਉਹ ਟਰਾਂਸਫਾਰਮ ਦੇ ਉਹ ਮੋਟਰ ਦੇ ਲਾਗਿਓਂ ਵੀ ਪਟਾਕੇ ਪੈਂਦੇ, ਉਦੋਂ ਟਰਾਂਸਫਾਰਮ ਤੋਂ ਪੈਂਦੇ ਆ ਜਦੋਂ ਹੀ ਲਾਈਨ ਪੈ ਜਾਂਦੀ ਆ। ਤਾਂ ਹੁਣ ਲਾਈਨ ਇਹਨਾਂ ਨੇ ਸੁੱਚ ਕੱਟ ਦਿੱਤਾ ਸੀ, ਅਸੀਂ ਅੱਜ ਬਿਜਲੀ ਵਾਲੇ ਆਉਣਗੇ, ਨਵਾਂ ਟਰਾਂਸਫਾਰਮ ਹੀ ਸ਼ਾਰਟ ਆ, ਪਤਾ ਨਹੀਂ ਫਾਲਟ ਕਾਹਦੇ 'ਚ ਕਾਹਦੇ, ਬਿਜਲੀ ਵਾਲੇ ਦੇਖ ਕੇ ਕੱਢਣਗੇ। ਅਸੀਂ ਕਰੰਟ ਤੋਂ ਡਰਦਿਆਂ ਨੇ ਸੁੱਚ ਕਟਾ ਕੇ ਮਗਰੋਂ ਫੇਰ ਸੁੱਚ ਕੱਟਿਆ ਇਹਦਾ। ਤਾਂ ਪਾਣੀ ਤਾਂ ਹੋ ਗਿਆ ਸਾਰਿਆਂ ਝੋਨਿਆਂ 'ਚ ਪੂਰਾ। ਅਤੇ ਹੁਣ ਖਾਦ ਪਾਈ ਸੀ, ਉੱਦਾਂ ਖਾਦ ਪਾਈ ਦਾ ਫਾਇਦਾ ਵੀ ਨਹੀਂ, ਪਾਣੀ ਤੋਂ ਬਿਨਾਂ ਖਾਦ ਲੱਗਦਾ ਨਾ ਗਾ। ਅਮਰਜੀਤ ਵੀ ਪਹੁੰਚਾ ਆ, ਖਾਦ ਪਾਉਣ ਲੱਗੇ ਆ। ਜਾਮਣਾ ਤਕਰੀਬਨ ਛੋਟੀਆਂ ਛੋਟੀਆਂ ਰਹਿ ਗਈਆਂ ਆ ਉਹ ਸਾਹਮਣੇ ਡਾਹਣੇ ਤੇ, ਬਾਕੀ ਤੇ ਜਾਮਣਾ ਤਕਰੀਬਨ ਹੀ ਮੁੱਕ ਗਈਆਂ। ਇੱਧਰਲਾ ਬੰਨਾ ਤਾਂ ਝਾੜ ਝੂੜ ਲਿਆ ਹੈਗਾ, ਹੈਗੀਆਂ ਹੈ ਉੱਤੇ, ਇਹ ਨਹੀਂ ਵੀ ਹੈ ਨਹੀਂ ਗੀਆਂ। ਇੱਧਰਲੀ ਸਾਈਡ ਆ ਇੱਥੇ ਕੁ ਆ ਵਿੱਚ ਹੈਗੀਆਂ ਕਾਫੀ ਜਾਮਣਾ, ਲਾਉਂਦੇ ਨੇਗੇ ਹੁਣ ਇਹ। ਲਾਉਣੀਆਂ ਕੀ ਆ, ਇਕੱਲੇ ਬੰਦੇ ਦੀਆਂ ਲਾਉਣ ਦੀਆਂ ਨਹੀਂ, ਚਾਰ ਪੰਜ ਜਾਣੇ ਹੋਣ ਤਾਂ ਫੇਰ ਪੱਲਾ ਫੜਦੇ ਆ। ਉਹ ਗੁੱਛਾ ਲੱਗਾ ਇਹ, ਆਹ ਦੇਖੋ ਇੱਦਾਂ ਲੱਗੀਆਂ ਉੱਤੇ ਸਿਰੇ ਤੇ ਤਾਂ ਬਹੁਤ ਲੱਗੀਆਂ ਜਾਮਣਾ, ਵਿੱਚੋਂ ਵਿੱਚ ਉਹ ਭਰਿਆ ਪਿਆ ਆ। ਇੱਧਰ ਨੂੰ ਵੀ ਕਾਫੀ ਭਰੀਆਂ ਆ ਜਾਮਣਾ। ਪਾਣੀ ਤਾਂ ਹੋ ਗਿਆ ਫੁੱਲ ਸਾਰੇ ਝੋਨੇ 'ਤੇ, ਵਧੀਆ ਆ ਪਾਣੀ। ਇੰਨਾ ਕੁ ਮੀਂਹ ਪੈ ਗਿਆ ਵੀ ਝੋਨੇ ਹੋ ਗਏ ਆ ਫੁੱਲ।
ਬੱਤੀ ਆਊਗੀ ਤੇ ਚਲਾ ਲਾਂਗੇ। ਇਹ ਹੈਗਾ ਪੀ ਆਰ ਇੱਕ ਸੌ ਉਨੱਤੀ, ਆ ਵੀ ਸਾਰੀ ਪੀ ਆਰ ਇੱਕ ਸੌ ਉਨੱਤੀ ਆ, ਆ ਵੀ ਇੱਕ ਸੌ ਉਨੱਤੀ ਆ, ਤੇ ਉਹ ਮੋਹਰਲਾ ਪਲਾਟ ਜਿਹੜਾ ਉਹ ਵੀ ਇੱਕ ਸੌ ਉਨੱਤੀ ਆ। ਪਰਲਾ ਜਿਹੜਾ ਸੜਕ ਵਾਲਾ ਪਲਾਟ ਆ, ਉਹ ਮੋਟਰ ਤੋਂ ਨਾਲ ਤੋਂ ਲੈ ਕੇ ਕੋਠੀ ਜਿਹੀ ਦੀਂਦੀ, ਉਹਦੇ ਉਰਲੇ ਬੰਨੇ ਤੂਹ ਤੇ ਆ ਦੀਂਦਾ, ਉਹ ਉਹਦੇ ਖੜਾ, ਉਹ ਤੂਹ ਤੋਂ ਲੈ ਕੇ ਤੇ ਇੱਧਰ ਨੂੰ ਸਾਰੇ ਘੁੰਮ ਕੇ ਇਹ ਇੱਧਰ ਤੱਕ ਆ ਜਾਂਦਾ ਪੀ ਆਰ ਇੱਕ ਸੌ ਇਕੱਤੀ। ਤੇ ਉਹ ਨਾਂ ਵੀ ਸਹੀ ਆ, ਕਹਿੰਦੇ ਬੌਣਾ ਰੋਗ ਆ ਗਿਆ, ਪਰ ਆਪਣੇ ਤਾਂ ਪਰਮਾਤਮਾ ਦੀ ਕਿਰਪਾ ਹੱਲੇ ਨਹੀਂ ਦੇਖਿਆ ਕੋਈ ਵੀ ਬੂਟਾ ਬੌਣੇ ਰੋਗ ਦਾ। ਤੇ ਯੂਰੀਆ ਇੱਥੇ ਪੈ ਚੱਲਾ ਆ, ਰਹਿ ਗਿਆ ਚਾਰ ਪੰਜ ਬੋਰੇ ਪੈਣ ਵਾਲੇ, ਪੈ ਗਿਆ ਤਾਂ ਕਲੀਅਰ ਹੋ ਜਾਣਾ। ਬਾਕੀ ਉਹ ਸਿਰੇ ਵਾਲੇ ਦਾ ਪਾਣੀ ਦੇਖ ਕੇ ਆਉਣਾ ਕਿੱਦਾਂ, ਉੱਚੇ ਪਾਣੀ ਪੂਰਾ ਨਹੀਂ ਹੁੰਦਾ, ਦਿਖਾਉਣਾ। ਹਾਲ ਅੱਜ ਆਉਣਗੇ ਬਿਜਲੀ ਵਾਲੇ, ਦੇਖਦੇ ਆ। ਇੱਕ ਵਾਰ ਟਰਾਂਸਫਾਰਮ ਚਾਲੀ ਹੋਊਗਾ, ਜਿਹੜੇ ਕਿਆਰੇ 'ਚ ਪਾਉਣਾ ਹੋਊ ਪਾਣੀ ਪਾ ਦਾਂਗੇ, ਜਿਹੜਾ ਮੀਂਹ ਪੈਂਦਾ ਹੋਊ ਦੇਖੀ ਜਾਊਗੀ। ਤੇ ਹੁਣ ਤਾਂ ਮੀਂਹ ਨੇ ਪਾਣੀ ਕੀਤਾ ਲਾਗੇ, ਮੁੜ ਕੇ ਬੱਤੀ ਤਾਂ ਅੱਗੇ ਉਨੀ ਕੁ ਆਉਂਦੀ ਆ, ਦਿੰਦੇ ਹੀ ਨਹੀਂ ਕਿ ਫਾਲਟ ਫਾਲਟ। ਹੁਣ ਆਹ ਟਰਾਂਸਫਾਰਮ ਦਾ ਸੁੱਚ ਕੱਟਿਆ ਆ, ਹੁਣ ਵੀ ਫਾਲਟ ਅਧੀਨ ਬੰਦ ਹੈ, ਫਾਲਟ ਹੀ ਆ। ਚਾਰ ਵਜੇ ਚੱਲ ਗਈ ਇਹ ਚਾਰ ਅਠੱਤੀ ਤੇ, ਮੁੜ ਕੇ ਫੇਰ ਆਈ ਆ ਘੰਟੇ ਡੇਢ ਘੰਟੇ ਬਾਅਦ, ਫੇਰ ਬੱਤੀ ਚੱਲ ਗਈ, ਫੇਰ ਆਈ, ਫੇਰ ਚੱਲ ਗਈ। ਆ ਗਿਆ ਮੁੜ ਕੇ ਮੈਸੇਜ ਦੀ ਫਾਲਟ ਆ। ਹਾਂ ਇਹ ਨਾ ਆਹ ਕਿਆਰੇ ਦਾ ਵੀ ਕੱਦੂ ਹੋਇਆ, ਚਲ ਇਹ 'ਚ ਪਾਣੀ ਰਹਿੰਦਾ ਆ, ਪਰ ਇਹਦਾ ਵਿੱਚੋਂ ਦੂਏ ਕਿਆਰੇ ਨੂੰ ਵੱਢਿਆ ਦਾ ਤੇ ਨਿਕਲ ਨਿਕਲ ਕੇ ਉਸ ਕਿਆਰੇ ਨੂੰ ਜਾਈ ਜਾਂਦਾ ਰਹਿੰਦਾ ਪਾਣੀ ਪਰਲੇ ਨੂੰ। ਘਾਹ ਲੱਗ ਪਿਆ ਦੁਬਾਰਾ ਬੰਨਿਆਂ ਤੇ, ਹੁਣ ਸਪਰੇਅ ਮਾਰਨੀ ਪੈਣੀ ਆ ਇੱਕ ਵਾਰੀ। ਆਹ ਤੂੜੀਆਂ ਤੇ ਲੱਗ ਪਿਆ ਹੁਣ ਬੰਨਿਆਂ ਦੇ ਉੱਤੇ, ਦੇਖਦੇ ਆ ਇੱਕ ਵਾਰ ਮਾਰਦੇ ਹੋ ਲੈਂਦਾ ਥੋੜ੍ਹਾ ਜਿਹਾ ਵੱਡਾ, ਫੇਰ ਮਾਰਦੇ ਆ ਪੰਜਾਂ ਸੱਤਾਂ ਦਿਨਾਂ ਤੇ। ਜ਼ਿਆਦਾ ਛੋਟਾ ਵੀ ਜਿਹੜਾ ਫਿਰ ਮੁੜ ਕੇ ਮਰਦਾ ਨਗਾ, ਹੋਰ ਜੰਮੀ ਜਾਂਦਾ ਥੱਲਿਓਂ। ਮਾੜਾ ਮਾੜਾ ਲੱਗ ਪਿਆ ਹੁਣ ਇੱਧਰ ਤਾਂ ਪਾਣੀ ਪੂਰਾ ਆਇਆ, ਇਸ ਕਿਆਰੇ ਦਾ ਪਾਣੀ ਨਹੀਂ ਪੂਰਾ ਹੁੰਦਾ, ਇਹਦੇ ਵਿੱਚ ਨਿਕਲ ਨਿਕਲ ਕੇ ਆਹ ਕਿਆਰੇ ਦਾ ਵੀ ਜਾਂਦਾ ਰਹਿੰਦਾ ਆ। ਆਹ ਤੇ ਹੁਣ ਵੀ ਜਾਂਦਾ ਪਾਣੀ ਇਸ ਕਿਆਰੇ ਦਾ, ਆਹ ਦੇਖ ਲਾ ਸਾਰਾ ਇਹਨੂੰ ਜਾਈ ਜਾਣਾ, ਇਹ ਕਿਆਰਾ ਨਹੀਂ ਪੂਰਾ ਇਹਦਾ ਪਾਣੀ ਹੋਣ ਡਿਆ। ਅਸੀਂ ਕਹਿੰਦੇ ਸੀ ਬੱਤੀ ਆ ਜਾਵੇ ਮੋਟਰਾਂ ਦੀ, ਇਹਦੇ 'ਚ ਸੱਤ ਅੱਠ ਘੰਟੇ ਦੋਨੇ ਮੋਟਰਾਂ ਚਲਾ ਦਈਏ, ਉਹਨੇ ਨਾ ਬੰਨਿਆਂ ਦੇ ਉੱਤੋਂ ਦੀ ਕਰ ਦੇਣਾ। ਇੱਕ ਵਾਰ ਪਾਣੀ ਠੋਕਿਆ ਹੋਊਗਾ ਫੇਰ ਪਾਣੀ ਰੁਕਣ ਲੱਗ ਪੈਣਾ। ਜਦ ਤਾਈਂ ਝੋਨਾ ਜਾੜ ਕਰ ਗਿਆ ਫੇਰ ਚਲੋ ਜਿੱਦਾਂ ਹੈਗਾ ਹੈਗਾ ਹੀ ਆ। ਠੁਕੇ ਪਏ ਆ ਕਿਆਰੇ ਸਾਰੇ। ਆਹ ਨੀਵਾਂ ਆ ਖੇਤ, ਇੱਥੇ ਪਾਣੀ ਬਹੁਤ ਆ, ਪਾਣੀ ਹੈਗਾ ਸਾਰਿਆਂ 'ਚ, ਇੱਥੇ ਵੀ ਹੈਗਾ ਆ, ਇੱਧਰ ਵੀ ਧੂੜੀ ਨੰਗੀ ਨੀ ਗੀ ਕੋਈ। ਬਾਕੀ ਹੱਲੇ ਉੱਤੋਂ ਵੀ ਬੱਦਲਬਾਈ ਹੋਈ ਆ ਪੂਰੀ। ਯੂਰੀਆ ਅੱਜ ਦੂਜਾ ਹੋ ਜਾਣਾ ਪੂਰਾ, ਬੱਦਲਬਾਈ ਪੂਰਾ ਆ। ਆ ਇਹਨਾਂ ਦੇ ਵਿਚਾਰਿਆਂ ਦੇ ਪਾਣੀ ਹੈ ਨਹੀਂ, ਇਹਨਾਂ ਦੇ ਵੀ ਹੁਣ ਹੋ ਗਿਆ ਪਾਣੀ। ਇਹ ਵੀ ਮੀਂਹ ਨਾਲ ਹੀ ਹੋਇਆ ਪਾਣੀ ਜਿਹੜਾ ਹੋਇਆ ਆ, ਉਹ ਸਾਹਮਣੇ ਪੀਲੇ ਪੀਲੇ ਝੋਨੇ 'ਚ। ਤੇ ਇੰਨਾ ਨਿਗਾਹ ਧੂੜੀ ਇਹਨਾਂ ਦੇ ਵੀ ਉਹ ਨੰਗੀ ਆ ਉਰਲੀ। ਤੇ ਬੰਨਿਆਂ ਦੇ ਸਪਰੇਅ ਮਾਰੀ ਆ, ਬੰਨੇ ਸਾਰੇ ਸੁੱਕ ਗਏ ਆ। ਤੇ ਇੱਕ ਵਾਰ ਹੁਣ ਮਾਰਨੀ ਪੈਣੀ, ਚਾਰ ਪੰਜ ਦਿਨ ਰੁੱਕ ਕੇ ਮਾਰਨੀ ਬੰਨਿਆਂ ਸਪਰੇਅ, ਜਿਹੜਾ ਘਾਹ ਹੋਣ ਡਿਆ ਆ। ਖਾਦ ਪਾਉਂਦਿਆਂ ਪਾਉਂਦਿਆਂ ਛਿੱਟਾਂ ਉੱਤਰ ਆਈਆਂ ਆ, ਪਤਲਾ ਪਤਲਾ ਮੀਂਹ ਲੱਗ ਪਿਆ ਆ ਪੈਣ।
ਤੇ ਖਾਦ ਵੀ ਪਾਈ ਜਾਂਦੇ ਆ, ਛਿੱਟਾਂ ਵੀ ਪਈ ਜਾਂਦੀਆਂ ਆ, ਪਰ ਹੈਗੀ ਐਵੇਂ ਜਿੱਦਾਂ ਕੂਲਰ ਚੋਂ ਛਿੱਪ ਜਿਹੀ ਹੁੰਦੀ ਉੱਦਾਂ ਦੀ ਆ। ਇੱਧਰ ਨੂੰ ਉਹ ਦੀਂਦਾ ਸਾਬੇ ਖੂਹ ਵੱਲ ਨੂੰ ਜਦੋਂ ਦੇਖਦੇ ਆ, ਉਹਦੇ ਮੀਂਹ ਪੈਂਦਾ ਆ ਮਾੜਾ ਮਾੜਾ। ਹਾਂ, ਦੇਖੋ ਇੱਧਰ ਨੂੰ ਚੱਟਾ ਚੱਟਾ ਹੋਇਆ ਆ। ਲਓ ਜੀ, ਮੀਂਹ ਹੋ ਗਿਆ ਕਿਣਮਣ ਜੀ, ਕਿਣਮਣ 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 ਤੇਜ਼, ਜਿੱਦਾਂ ਬਰਸਾਤ ਦੀ ਝੜੀ ਜਿਹੀ ਲੱਗੀ ਹੁੰਦੀ ਉੱਦਾਂ ਪੈਂਦਾ ਉਹਦੇ। ਇੱਧਰ ਨੂੰ ਚੰਗਾ ਪਿੰਡ ਵੱਲ ਨੂੰ ਪੈਣ ਡਿਆ ਆ। ਤੇ ਖਾਦ ਦਾ ਵੀ ਤਕਰੀਬਨ ਡੇਢ ਕੁ ਬੋਰਾ, ਦੋ ਬੋਰੇ ਰਹਿ ਗਏ ਆ ਪਾਉਣ ਵਾਲੇ। ਇੱਧਰ ਪੈ ਗਿਆ, ਲਾਸਟ ਹੀ ਝੋਲੀ ਆ। ਤੇ ਮੀਂਹ ਹੋ ਗਿਆ ਤੇਜ਼, ਖਾਦ ਦੇ ਰਹਿ ਗਏ ਦੋ ਬੋਰੇ ਪਾਉਣ ਵਾਲੇ ਅਗਲੀ ਮੋਟਰ ਤੇ, ਦੋ ਇੱਥੇ ਪਿੰਡ ਪਾਉਣੇ ਸੀ ਉਹ ਰਹਿ ਗਏ ਆ। ਪੱਲਾ ਖੜਿਆ ਸੀ, ਦੋਹਰਾ ਪੱਲਾ ਪਾ ਕੇ ਤੇ ਟਰੈਕਟਰ ਤੇ ਲਿਆ ਕੇ ਵਾੜ ਦਿੱਤਾ। ਤੇ ਮੀਂਹ ਪੈਂਦੇ ਨੂੰ ਹੋ ਗਿਆ ਅੱਧਾ ਪੌਣਾ ਘੰਟਾ ਹੁਣ ਜ਼ਿਆਦਾ ਤੇਜ਼ ਪਈ ਜਾਂਦਾ ਮੀਂਹ ਆ ਤੇ ਦੜ ਦੜਾ ਦੜ ਪਾਣੀ ਵਗਦਾ ਉਹਦੇ। ਇੱਥੇ ਤੌੜ ਦਾ ਪਾਣੀ ਕਹਿੰਦਾ, ਵਗਦਾ ਨਹੀਂ, ਤੌੜ ਦਾ ਪਾਣੀ ਜਾਂਦਾ ਆ ਪਰੇ ਨੂੰ। ਤੇ ਮੀਂਹ ਪੂਰਾ ਹੀ ਤੇਜ਼ ਆ। ਉਹ ਟਰਾਲੀ ਵੱਲ ਨੂੰ ਦੀਂਦਾ ਉਹਦੇ ਪੂਰਾ ਮੀਂਹ। ਤੇ ਖਾਦ ਢਕਿਆ ਸੀ ਉੱਦਾਂ ਦਾ ਉੱਦਾਂ ਹੀ ਆ, ਪੱਲਾ ਦੋਹਰਾ ਦਿੱਤਾ ਸੀਗਾ। ਪੱਲੇ ਦੇ ਉੱਤੇ ਤਾਂ ਪਾਣੀ ਖਾਦ ਤੇ ਤਾਂ ਨਹੀਂ ਗਿਆ, ਤਾਂ ਪੱਲਾ ਸਾਰਾ ਹੀ ਪਾਰਛਾ ਢਕਿਆ ਸੀ। ਹੁਣ ਵੀ ਨਹੀਂ ਲਾਇਆ ਇੱਥੇ ਅੰਦਰ, ਉਹ ਤਾਕੀ ਆ ਸਾਹਮਣੇ ਵੀ ਛਿੱਪ ਨਾ ਪੈ ਜਾਵੇ ਉੱਥੋਂ ਦੀ। ਪੱਲਾ ਦੇ ਕੇ ਰੱਖਿਆ, ਢਾਈ ਬੋਰੇ ਆ, ਬਾਕੀ ਉਹ ਢਕਿਆ ਪਿਆ ਉੱਥੇ ਉਹਦੇ ਪੱਲੀ ਥੱਲੇ ਖਾਦ ਰਹਿ ਗਿਆ। ਚਾਰ ਕੁ ਬੋਰੇ ਸਾਡੇ ਪਾਉਣ ਵਾਲੇ, ਦੋ ਖੇਤਾਂ ਨੂੰ ਉੱਥੇ ਰਹਿ ਗਿਆ, ਦੋ ਨੂੰ ਇੱਥੇ ਰਹਿ ਗਏ ਆ। ਹਟ ਜਾਊਗਾ ਮੀਂਹ ਤਾਂ ਪਾ ਦਾਂਗੇ, ਨਹੀਂ ਸ਼ਾਮਾਂ ਨੂੰ ਦੇਖੀ ਜਾਊ, ਦੇਖਾਂਗੇ ਕਦੋਂ ਪੈਂਦਾ ਹੁਣ। ਪਰ ਜਿੰਨਿਆਂ ਨੂੰ ਪੈ ਗਿਆ ਉਨਿਆਂ ਨੂੰ ਫਾਇਦਾ ਹੀ ਆ, ਅਸਰ ਹੋਊਗਾ, ਬਾਕੀ ਦੇਖ ਲਾਂਗੇ ਜਿੱਦਾਂ ਹੁੰਦੀ ਹੈ।